ਸਤਿ ਸ੍ਰੀ ਅਕਾਲ ਜੀ। ਆਪਾਂ ਨੂੰ ਅੱਗੇ ਬਈ ਉਹ ਪੁਲ ਬੰਦ ਕਰਤਿਆ, ਉਹ ਉੱਪਰ ਸੀਲੀਆਂ ਜਿਹੀਆਂ ਰੱਖ ਰਹੇ ਹੈ ਸੀਮਿੰਟ ਵਾਲੀਆਂ, ਭਾਰੀ ਬਹੁਤ ਹੁੰਦੀਆਂ ਉਹ। ਇਸ ਕਰਕੇ ਪੂਰਾ ਗੱਡੀ ਆਹ ਤਾਂ ਪੱਕੀ ਹੋਇਆ ਥੋੜ੍ਹੀ ਜਿਹੀ, ਦਿਖਾਉਂਦੇ ਤੁਹਾਨੂੰ। ਅੱਗੇ ਰਸਤਾ ਕੱਚਾ ਬਹੁਤ ਹੈ, ਗੱਡੀ ਦਾ ਵੀ ਨਾਸ ਹੋ ਲੈਂਦਾ ਬਾਈ। ਰਾਤ ਛਿੜਕਾ ਜਿਹਾ ਪਿਆ, ਸ਼ਾਇਦ ਨਾ ਉੜਾ ਅੱਜ ਭੁੱਬਲ, ਨਹੀਂ ਭੁੱਬਲ ਬਹੁਤ ਉੱਡਦੀ ਹੈ ਉਰੇ, ਬੁਰਾ ਹਾਲ ਹੋ ਜਾਂਦਾ ਮੋਟਰਸਾਈਕਲ ਵਾਲਿਆਂ ਦਾ ਵੀ, ਗੱਡੀ ਦਾ ਵੀ, ਜਮੀ ਵੀ ਹੈ। ਖੈਰ ਰਾਤ ਛਿੜਕੇ ਜੇ ਕਰਕੇ ਛਿੜਕਾ ਪਿਆ ਰਾਤ। ਆਹ ਦੇਖੋ, ਆਹ ਰੋਡ ਬਣ ਰਿਹਾ ਨਾ, ਰੋਡ ਕਰਕੇ ਫਿਰ ਉੱਥੇ ਤੇ ਉਹਨਾਂ ਨੇ ਬੰਦ ਕਰਿਆ ਵਾ, ਉਹ ਹੈਡਰੇ ਗੈਲ ਸੀਲੀਆਂ ਰੱਖਦੇ ਆ ਉੱਪਰ। ਇੱਧਰ ਨੂੰ ਘੁਮਾਇਆ ਵਾ ਰੋਡ, ਆਹ ਕੱਚਾ ਰਸਤਾ ਜਿਹਾ ਬਣਾ ਕੇ ਵਾ ਟੈਂਪਰੇਰੀ ਜਿਹਾ। ਆਹ ਦੇਖੋ, ਇੱਥੇ ਨੂੰ ਵੀ ਆ ਪੁਲੀ ਲਾਈ ਹੈ, ਇੱਥੇ ਨੂੰ ਵੀ ਆ ਰੋਡ ਹੈ ਸਿੰਗਲ, ਇੱਧਰ ਪਿੰਡ ਹੈ। ਆਹ ਦੇਖੋ, ਮਤਲਬ ਸੋਹਣਾ ਪਿਆ ਰਾਤ ਛਿੜਕਾ ਜਿਹਾ, ਪਾਣੀ ਪੂਣੀ ਕਾਫੀ, ਮਿੱਟੀ ਤਾਂ ਦਬ ਗਈ ਐਨ। ਆਹ ਦੇਖੋ, ਚਿਕੜੀ ਜਿਹੀ ਹੋਈ ਵੀ ਆ ਹੁਣ, ਐਨ ਪਾਣੀ ਖੜਿਆ। ਰਾਤ 11 ਕੁ ਵਜੇ ਮੀਂਹ ਸੋਹਣਾ ਉਤਰਿਆ ਤਾਂ ਇੱਕ ਵਾਰ ਤਾਂ ਐਨ। ਬਾਕੀ ਪਾਣੀ ਨਦੀ 'ਚ ਬਹੁਤ ਆਇਆ ਵਾ ਬਾਈ, ਦੇਖਿਆ ਮੈਂ ਆਂਦੇ ਵੇ ਨਦੀ ਬਾਹਾ ਪੂਰਾ ਭਰ ਕੇ ਚੱਲ ਰਿਹਾ। ਉਹ ਦੇਖੋ ਸਾਹਮਣੇ ਹੈਡਰਾ ਖੜਿਆ, ਉਹ ਦੋ, ਚਾਰ, ਛੇ, ਸੱਤ, ਸੱਤ ਸੀਲੀਆਂ ਰੱਖਤੀਆਂ, ਅਜੇ ਹੋਰ ਰੱਖਣੀਆਂ ਹੋਣੀਆਂ। ਇਹ ਰੱਖ ਕੇ ਸੀਲੀਆਂ ਸੂਲੀਆਂ ਫਿਰ ਉਹਦੇ ਬਾਅਦ ਚ ਕੰਪਲੀਟ ਕਰੂੰਗੇ। ਚੱਲਦਾ ਇੱਧਰ ਨੂੰ, ਦਿਖਾਉਂਦੇ ਤੁਹਾਨੂੰ। ਦੇਖੋ, ਇਹ ਦੇਖੋ ਸਾਹਮਣੇ ਬਹੁਤ ਤਕੜੀ ਪ੍ਰੈਸ਼ਰ ਵਾਲੀ ਮਸ਼ੀਨ ਹੈ ਬਈ। ਹੈਡਰਾ ਕਿਆ, ਹੈਡਰਾ ਤਾਂ ਰੱਖੇ ਨਹੀਂ ਸਕਦਾ ਇਹਨਾਂ ਨੂੰ। ਆਹ ਮਸ਼ੀਨ ਏ, ਦੋ ਮਸ਼ੀਨਾਂ ਏ, ਬਹੁਤ ਤਕੜੀਆਂ ਮਸ਼ੀਨਾਂ ਬਈ। ਦੋ, ਮੈਂ ਕਹਿੰਦਾ ਦੋ ਕਿਆ, ਹੋਰ ਵੀ ਆ। ਦੇਖੋ, ਇਹਦੇ ਉੱਪਰ ਰੱਖ ਕੇ ਲਿਆਏ ਆ ਇਹ ਰੇੜੂਆਂ ਜਿਹਾਂ ਪਰ। ਆਹ ਦੇਖੋ, ਰੱਖਿਆ ਵਾ ਇਹਦੇ ਉੱਪਰ। ਬਾਕੀ ਦੇਖੋ, ਇਹ ਖੜੇ ਆ, ਦੇਖੋ, ਆਹ ਇਹ ਕਰੇਨ ਦੇਖ ਲਓ, ਟਾਇਰ ਕਿੰਨੇ, 2, 4, 6, 8, 10, 12, ਇਹ 24 ਟਾਇਰ ਹੋਣੇ। ਅੱਗੇ ਪਤਾ ਨਹੀਂ, ਅੱਗੇ ਸਿੰਗਲ ਹੈ। 2, 4, 20 ਟਾਇਰ ਹੈ। ਆਹ ਦੇਖ ਲਓ, ਇੰਨਾ ਵਜਨ ਹੈਡਰ ਕਿੱਥੇ ਚੱਕ ਦੂਗਾ, ਪਰ ਡਬਲ ਜੈਕ ਹੈ ਨਾ, ਮਤਲਬ ਕਿ ਵੀ ਪ੍ਰੈਸ਼ਰ ਵਾਲੇ, ਬਹੁਤ ਤਕੜੀ ਕ੍ਰੇਨ ਹੈ ਬਾਈ। ਇਸ ਕਰਕੇ ਉਰੇ ਨੂੰ ਰੋਡ ਬੰਦ ਕਰਿਆ ਵਾ। ਬਾਕੀ ਆਪਾਂ ਅੱਜ ਦਿਖਾਨੇ ਤੁਹਾਨੂੰ ਮੇਲਾ, ਨੌਮੀ ਦਾ ਮੇਲਾ ਹੈ ਗੁੱਗਾ ਮੇੜੀ ਤੇ ਭਰੇਲੀ। ਆਪਾਂ ਜਾ ਰਹੇ ਹਾਂ ਮੇਲੇ ਮਾ, ਮੰਮੀ ਵੀ ਜਾਊਗੀ, ਮੱਥਾ ਮੁੱਥਾ ਟੇਕਣਾ ਗੈਲ ਉੱਥੇ, ਕਹਿੰਦੀ ਮੱਥਾ ਟੇਕ ਲੂੰਗੇ। ਮੈਂ ਕਿਹਾ ਚੱਲ ਚੱਲੂਗੇ। ਬਾਕੀ ਪਹਿਲਾਂ ਤਾਂ ਜਾਇਆ ਕਰਦੇ ਤੇ ਬਈ ਹਰ ਸਾਲ, ਹੁਣ ਪਿਛਲੇ ਸਾਲ ਵੀ ਗਿਆ ਤਾ ਖੈਰ ਮੈਂ। ਮੇਲਾ ਭਰਦਾ ਤਾਂ ਬਹੁਤ ਪਹਿਲਾਂ, ਮਤਲਬ ਕੁਸ਼ਤੀਆਂ ਕਾਸ਼ਤੀਆਂ ਵੀ ਹੋਏ ਕਰਦੀਆਂ ਤੀਆਂ। ਹੁਣ ਐਤਕੀ ਪਤਾ ਨਹੀਂ ਕੁਸ਼ਤੀਆਂ ਹੈ ਕਿ ਨਾ, ਜਾ ਕੇ ਹੀ ਪਤਾ ਲੱਗੂਗਾ ਕੁਸ਼ਤੀਆਂ ਦਾ ਤਾਂ। ਚਲੋ ਠੀਕ ਹੈ ਜੀ, ਦੇਖਦੇ ਹਾਂ ਅੱਗੇ ਜਾ ਕੇ ਫਿਰ ਕਿਸ ਤਰ੍ਹਾਂ ਰਹਿੰਦਾ ਮੇਲੇ ਦਾ ਮਾਹੌਲ, ਫਿਰ ਦਿਖਾਉਂਦੇ ਹਾਂ ਤੁਹਾਨੂੰ। ਬੱਲੇ ਬੱਲੇ, ਉਹਨਾਂ ਦਾ ਗੰਨਾ ਗੁੰਨਾ ਜਿਹਾ ਸਾਰਾ ਗੇਰ ਤਿਆ, ਹਵਾ ਖਾਸੀ ਚੱਲੀ ਨਾ। ਹਾਂ, ਆਹ ਦੇਖੋ ਬਈ, ਗੰਨਾ ਸਾਰਾ ਗੇਰ ਤਿਆ। ਟੇਢਾ ਕਰਿਆ ਵਾ ਐਨ ਵਿੱਚ, ਟੇਢਾ ਕਿਆ ਗੇਰੇ ਤੇ ਆ। ਹਵਾ ਖਾਸੀ ਆਈ ਹੈ, ਹਨੇਰੀ ਉਹ ਲੱਗਦੀ ਚੱਲੀ ਵੀ। ਹੈਂ? ਹੁਣ ਦਿਖਾਉਂਗੇ ਆਪਾਂ ਤੁਹਾਨੂੰ ਮੇਲਾ। ਮਾਮੇ ਦਾ ਫੋਨ ਆ ਰਿਹਾ ਵਿੱਚ ਨੂੰ। ਚੱਲ ਪਹੁੰਚ ਗਏ ਹੁਣ ਤਾਂ। ਫੋਨ ਕਿਆ ਚੱਕੂਗੇ ਕਿ ਨਹੀਂ? ਚੱਲ ਚੱਕ ਈ ਲੈਂਦੇ ਫਿਰ, ਆ ਤਾਂ ਕੱਟ ਗਿਆ। ਮੇਲਾ ਦਿਖਾਉਂਗੇ ਅੱਜ ਆਪਾਂ। ਮੇਲਾ ਮੇਲੀਆਂ ਦਾ, ਮੇਲਾ ਮੇਲੀਆਂ ਦਾ ਹੈ।
ਔਰ ਪੈਲਸ ਆ ਗਿਆ ਬਾਈ, ਛੋਟਾ ਜਿਹਾ ਹੀ ਹੈ ਪੈਲਸ ਇਹ, ਛੋਟੇ ਮੋਟੇ ਪ੍ਰੋਗਰਾਮ ਨੂੰ, ਮਾੜੇ ਛੋਟੇ ਵਿਆਹ ਨੂੰ ਵਧੀਆ ਹੈ। ਬਹੁਤਾ ਤਕੜਾ ਜ਼ਿਆਦਾ ਇਕੱਠ ਵਾਸਤੇ ਤਾਂ ਨਹੀਂ ਹੈ, ਯਾਨੀ ਘੱਟ ਰੇਟ 'ਚ ਛੋਟੇ ਮੋਟੇ ਬੰਦੇ ਨੂੰ ਵਧੀਆ। ਆਹ ਦੇਖ, ਰੇਹੜੀਆਂ ਸਾਰੀਆਂ ਮੇਲੇ ਮਾ ਜਾ ਰਹੀਆਂ ਬਾਈ। ਆਹ ਦੇਖੋ, ਇਹ ਜਲੇਬੀ ਹੈ, ਇਹ ਪਕੌੜਾ ਹੈ, ਇਹ ਬਰਗਰ ਹੈ, ਇਹ ਚਾਊਮੀਨ ਹੈ। ਮੇਲੇ ਮਾ ਜਾ ਰਹੀਆਂ ਸਾਰੀਆਂ ਇਹ। ਆਹ ਸਾਰੀ ਬਰਵਾਲੇ ਦੀ ਰੇਹੜੀ ਮੇਲੇ ਮਾ ਮਿਲੂਗੀ। ਹੈਂ? ਕੁਸ਼ਤੀਆਂ ਪਤਾ ਨਹੀਂ ਹੋਣੀਆਂ ਕਿ ਨਾ ਐਤਕੀ। ਭੀੜ ਤਾਂ ਹੋਆ ਹੀ ਹੈ, ਐਡਾ ਬੜਾ ਪਿੰਡ, ਬਾਹਰ ਕੇ ਵੀ ਆਵਾਂ ਫਿਰ ਮੱਥਾ ਟੇਕਣ ਕਰੇ, ਜਿਸ ਤਰ੍ਹਾਂ ਆਪਾਂ ਜਾ ਰਹੇ। ਹੈਂ? ਬਹੁਤ ਇਕੱਠ ਹੋਆ, ਭੀੜ ਬਹੁਤ ਹੋਆ, ਲਾਈਨ ਬਹੁਤ ਲੰਬੀ ਲੱਗ ਜਾ ਜੇ ਲੇਟ ਜਹਾਂ। ਪੂਰਾ ਇੱਕ ਜੀਰੀ ਦਿਖਾਨੇ ਤੁਹਾਨੂੰ, ਦੇਖਿਓ। ਮੈਂ ਕਹਿੰਦਾ ਗੱਦਰ ਲੱਗ ਗਈ ਹੋਣੀ ਹੁਣ। ਇਹ ਆਹ ਦੇਖੋ, ਲੱਗ ਗਈ ਹੋਣ ਗੱਦਰ ਜੀ, ਦੇਖ ਲਓ। ਆਹ ਦੇਖੋ, ਗਿਰੀ ਤਾਂ ਨਹੀਂ ਹੈ, ਢੱਕੀ ਜੀਆਂ ਬਸ, ਉਹਨਾਂ ਛੌਰੇ ਜਿਹੀਆਂ ਹੋਈਆਂ ਵੀ ਟੇਢੀਆਂ ਜੀਆਂ। ਬਾਕੀ ਨਾਜੇ ਨਾਜ ਪਿਆ ਬਈ, ਜੀਰੀ ਬਹੁਤ ਵਧੀਆ। ਆ ਵੀ ਨਿਸਰੀ ਖੜੀ ਐਨ ਝੁਕੀ ਵੀ। ਉੱਧਰ ਗੰਨਾ, ਆਹ ਖੜਿਆ ਗੰਨਾ, ਪਤਾ ਨਹੀਂ ਛਿੰਦੇ ਜੇ ਕਰਕੇ ਲੱਗਦਾ ਵੀ ਖੜਿਆ। ਬਾਕੀ ਹਵਾ ਕਿਤੇ ਨੂੰ ਜ਼ਿਆਦਾ ਹੁੰਦੀ, ਕਿਤੇ ਨੂੰ ਘੱਟ ਹੁੰਦੀ ਹੈ। ਇੱਧਰ ਨੂੰ ਸ਼ਾਇਦ ਹਵਾ ਊਂ ਵੀ ਘੱਟ ਹੋਆ ਮੈਨੂੰ ਲੱਗਦਾ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਲਓ ਜੀ, ਪਹੁੰਚ ਗਏ ਆਪਾਂ ਨਾਨਕੀ ਪਿੰਡ।
ਲਓ ਜੀ, ਕਹਿੰਦੇ ਤੁਸੀਂ ਫੋਨ ਕੀਤਾ, ਅਸੀਂ ਹਾਜ਼ਰ ਹੋ ਗਏ। ਬੱਲੇ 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 ਬੱਲੇ, ਪਹੁੰਚ ਗਈ ਗੱਡੀ ਕਹੂਗਾ। ਹੈਂ? ਚਲੋ ਭਾਈ, ਹੁਣ ਚੱਲਦੇ ਆਂ। ਸਤਿ ਸ੍ਰੀ ਅਕਾਲ ਮਾਮਾ ਜੀ। ਹੋਰ ਕਿਆ ਹਾਲ ਚਾਲ ਹੈ?
ਮੰਜਾ ਵੇਲਾ
ਠੀਕ ਠਾਕ?
ਬਸ ਠੀਕ, ਜ਼ਿਆਦਾ ਫੋਨ ਨਹੀਂ ਚੱਕਿਆ ਮੈਂ ਚਲਾ।
ਕਦ?
ਕੁੱਤਾ ਜਿਹਾ ਭੌਂਕੀ ਗਿਆ।
ਕਦ? ਕੁੱਤਾ ਜਿਹਾ ਭੌਂਕੀ ਗਿਆ? ਚੱਕੇ ਨਹੀਂ, ਮੈਂ ਤਾਂ ਉਰੇ ਤਾਂ ਆ ਗਿਆ ਮੈਂ ਇਹ ਪੈਲਸ ਜੇ ਪਾ। ਮੈਂ ਚੱਲ ਪਹੁੰਚ ਤਾਂ ਗਏ, ਫੋਨ ਕਿਆ ਚੱਕਣਾ ਹੁਣ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਯੋ ਨਹੀਂ ਉੱਠਣੇ ਮਾਂਦੀ, ਰੁੱਕੇ ਮਾਰ ਰਿਹਾ, ਮਾਰ।
ਹੋਰ 3 ਵੱਜ ਗਏ।
ਹੁਣ ਪਈ ਸੀ ਉਹ, 1:30 ਵਜੇ ਕੀ ਪਈ ਆ ਗਿਆ, ਮੈਨੂੰ ਪਤਾ ਨਹੀਂ। 2 ਵਜੇ ਤਾਂ ਮੈਂ ਉੱਠ ਗਿਆ।
2:30 ਕੁ ਵਜੇ ਨਹੀਂ, 2:30 ਵਜੇ ਹਲੀ ਗਈ, 3 ਕਿੱਥਾ ਵਜ ਗਏ?
2 ਵਜੇ ਦਾ ਮੈਂ
ਹੈਂ? ਕਿਹਨੂੰ ਕਰਿਆ?
ਤੈਨੂੰ।
ਮੰਨੂ? ਆਪੇ ਉਰੇ ਤਾਂ ਹੈ ਤਾਂ ਮਹਾਂ। ਉਰੇ ਤੇ ਕਿੰਨਾ ਕੁ ਟਾਈਮ ਲੱਗਿਆ? 2 ਮਿੰਟ ਤਾਂ ਲੱਗਦੇ ਨਹੀਂ।
ਉਹ ਟਿਊਸ਼ਨ ਪਰ
ਕੌਣ?
ਲੰਘ ਗਿਆ।
ਅੱਛਾ।
ਕਿਆ ਪਤਾ। ਉਹ 100 ਵਜੇ का ਬਾਹਰ ਦਾ। ਚਾਹ ਰੁੱਕੇ ਮਾਰ ਲੈ, ਮਹਾਂ 2 ਵਜ ਗਏ, ਚਾਹ ਲੈ।
1 ਵਜੇ ਲੰਗਰ ਛਕ ਕੇ ਹਟਿਆ ਹੋਣਾ ਹਲੀ। ਇਹ ਵੀ ਚਾਹ ਲਿਆ। ਦੇਖ ਲੈ।
2 ਵੱਜ ਗਏ ਪੂਰੇ। 3 ਵਜੇ ਆਉਣਾ ਇਹਨੇ।
2:30।
ਫੇਰ ਇੰਨੇ ਮੈਂ ਸੋ ਗਈ।
3 ਕਹਾਂ ਵੱਜ ਗਏ? ਲਓ ਜੀ, ਸਵਾਰੀਆਂ ਲਈਆਂ ਬੈਠ ਗੱਡੀ ਮਾ, ਦੇਖੋ।
ਚੱਲ ਰਹੇ ਹੈਂ ਜੀ।
ਮਾਮਾ ਬੈਠਿਆ ਪਿੱਛੇ, ਇੱਧਰ ਹਰਸ ਬੈਠਿਆ। ਦਾਦਾ ਪੋਤਾ ਪਿੱਛੇ ਬੈਠੇ ਦੋਏ, ਗੱਡੀ ਦਬਾਤੀ ਪਿੱਛੇ ਨੂੰ, ਦੇਖ ਲਓ, ਟਾਇਰ ਲੱਗਣੇ ਵਾਲੇ ਕਰਤੇ ਛੱਪਰਾਂ।
ਮਾਰ ਰਿਹਾ ਪੱਤਾ।
ਦਬ ਗਏ ਭਾਈ, ਝੂਠ ਵੀ ਗਿਆ।
ਐਡੀ ਕਰਤੀ ਗੱਡੀ ਥੱਲੇ ਪਿੱਛੇ ਨੂੰ ਐ ਮੇਰੇ ਯਾਰ।
ਖਾਲੀ ਪਏ।
ਹੈਂ?
ਖੇਤ ਤਾਂ ਖਾਲੀ ਪਏ, ਮੀਂਹ ਪਿਆ ਕਹਾਂ।
ਮੀਂਹ, ਗੰਨਾ ਗੁੰਨਾ, ਹਵਾ ਖਾਸੀ ਚੱਲੀ ਹੈ। ਗੰਨਾ ਗਿਰਿਆ ਪਿਆ ਇੱਧਰੋਂ, ਛੱਪਰਾਂ ਬਰੋਲੇ ਦੂਰੋਂ। ਜੀਰੀ ਇਹਦਾ ਕਿੱਧਰ ਲੱਗੀ ਹੁਣ। ਇਹ ਹੋਰ ਨਿਸਰੀ ਵੀ ਹੈ।
ਬਾਕੀ ਦੇਖਦੇ ਆ ਅੱਜ ਕਿਆ ਖਿਲਾਊਗਾ ਮਾਮਾ।
ਮੈਂ ਕਿਆ ਖਿਲਾਤਾ ਯਾਰ, ਤਾਂ ਖਿਲਾ ਦੁਕਾਨ
ਮੇਰੇ ਯਾਰ ਹੱਦ ਕਰ ਰਿਹਾ ਤੂੰ, ਕਮ ਤੇ ਕਮ ਵੀਡੀਓ ਬਣ ਰਹੀ ਹੈ, ਵੀਡੀਓ ਮਾ ਤਾਂ ਕਹਦੇ ਵੀ ਖਾ ਲਿਓ ਜੋ ਖਾਣਾ।
ਮੈਂ ਤਾਂ ਆ ਖਾ ਲਿਓ ਜੋ ਖਾਣਾ।
ਉਹ ਤਾਂ ਨਹੀਂ ਦੇ ਕਹਿੰਦੇ
ਮਾਰੇ ਦਾ ਵੀ
ਕਿਆ ਖਾਣਾ ਮਾਨੇ ਖਾ ਲੈਂਗੇ, ਪਤੌੜ ਪਤੂੜ, ਹੋਰ ਕਿਆ ਖਾਣਾ।
ਕਹਿ ਦੇ ਨੰਬਰਦਾਰ ਨੂੰ ਹੈ
ਮੇਲੇ ਮੈਂ ਗਿਆ ਹੋਏਗਾ ਹੋਰ।
ਹੋਰ ਮਿਲਦੇ ਮੈਂ ਕਿਹਾ
ਪੁੱਛ ਲੈ ਨੰਬਰਦਾਰ ਨੂੰ ਚੱਲेंगे ਯਾਰ,
ਹੈ ਕਿੰਮੀ ਆ ਬੰਦਾ।
ਚੱਲੂਗਾ
ਇਹ ਸੋਚਿਆ ਲੰਬੜਦਾਰ ਮੈਂ ਗਿਰਾਂ ਅੱਜ ਡੇਰਾ।
ਨਾ। ਮੈਂ ਤਾਂ ਖਾਣਾ ਪੀਣਾ ਨਹੀਂ
ਹਾਂ ਚਲੂਗੇ, ਜਾਉਂਗੇ, ਘੁਮਾ ਲਿਆਉਂਗੇ ਤੈਨੂੰ ਲੰਬੜਦਾਰ ਪਾ।
ਪੁੱਛੋ ਫੋਨ ਕਰਕੇ। ਹਾਂ ਆ ਜਾਏਗਾ,
ਉਹਨਾਂ ਕਹਿ ਦੇਣਾ ਫੜ ਲਈ ਫੜ ਲਈ, ਉਹ ਪੈਸੇ ਤਾਂ ਮੇਰੇ ਤੇ ਲੈ ਲਈ, ਫੜ ਲਈ ਫੜ ਲਈ।
ਉਹ ਤੂੰ ਐਕੜਾ ਦਾ ਕਰ ਲੈ ਤਾਂ ਪਹਿਲਾਂ।
ਪਹਿਲਾਂ ਪੁੱਛਾਂ ਦੇ ਕਿੱਥੇ
ਉਹ ਨਾਲੇ ਪਕੌੜੇ ਜੇ ਫੜ ਲਈ ਤੇ ਪਾਈ ਅੱਧੀ ਕਿਲੋ।
ਬੰਦ ਕਰਿਆ ਤੈਨੂੰ।
ਬੰਦ ਹੈ, ਬੰਦ ਕਾਹਤੇ ਹੈ?
ਤੈਨੂੰ ਪਤਾ।
ਲਓ ਜੀ।
Switch off, switch off. ਸਾਰੇ ਕਰਮ ਮਾੜੀ।
ਹੈਂ
ਸਵਿਚ ਆਫ
ਉਹ ਝੁੱਗੇ ਵਿੱਚੇ ਬੰਦ ਹੋ ਗਿਆ, ਕਿਉਂਕਿ ਪਤਾ ਨਹੀਂ ਆਪੇ ਬੰਦ ਹੋ ਜਾਂਦਾ। ਉਹ ਆਪੇ ਬੰਦ ਹੋ ਜਾਂਦਾ ਇਹ ਵੀ ਸੰਝੇ ਟਾਈਮ।
ਬੰਦ ਖਰਾਬ ਹੋਈ ਹੋਈ ਹੈ ਜੀ,
ਦੁਬਾਰਾ ਦੇਖ ਲਾ ਕੇ।
ਪਤਾ ਲੱਗ ਜਾਂਦਾ।
ਦੇਖੋ ਬੱਦਲ ਕਿਸ ਤਰ੍ਹਾਂ ਹੋ ਰਿਹਾ ਬਈ, ਬਾਰਿਸ਼ ਬਹੁਤ ਪਈ ਹੈ ਔਰ ਇਹਨੂੰ ਰਾਤ 11 ਵਜੇ ਜਦ ਆਪਣਾ ਉਤਰਿਆ ਸੂਰਜ ਆ, ਉਸ ਟਾਈਮ ਉਰੇ ਵੀ ਬਹੁਤ ਬਰਸੀ ਆ ਬਾਰਿਸ਼। ਕਹਿੰਦੇ ਖੇਤ ਭਰ ਗਏ, ਆਏ ਹੋ ਗਿਆ, ਫਲਾਣਾ ਹੋ ਗਿਆ, ਧਿਕੜਾ ਹੋ ਗਿਆ।
ਸੁੱਕੇ ਪਏ ਗਏ ਤਾਂ ਪਾਣੀ ਗਿੱਲੇ ਹੀ ਆ ਫਿਰ, ਇੰਨਾ ਕੁ ਤਾਂ ਪਿਆ ਹੀ ਹੈ, ਇੰਨਾ ਤਾਂ ਨਹੀਂ ਪਿਆ ਜੀ, ਪਾਣੀ ਭਰਿਆ ਖੜਿਆ।
ਨਹੀਂ ਗਿੱਲੇ ਤਾਂ ਹੈ ਖੇਤ, ਗਿੱਲੀ ਪਈ ਆ ਦੇਖ, ਚਰੀ ਵਾਲਾ ਖੇਤ ਵੀ ਗਿੱਲਾ ਪਿਆ। ਨਹੀਂ ਫਿਰ ਸਾੜਾ ਤਾਂ ਛਿੜਕਾ ਜਿਹਾ ਹੀ ਹੈ, ਸਾੜਾ ਨਹੀਂ ਹੈ ਇੰਨਾ ਵੀ। ਦੇਖੀ ਆ ਪਾਣੀ ਤਾਂ ਖੜਿਆ ਮੇਰੇ ਯਾਰ, ਖਾ ਗਏ ਹੁਣ ਖੇਤ, ਸਿਉਟੀ ਧਰਤੀ ਹੈ, ਦੇਖੋ ਕਿੰਨਾ ਪਾਣੀ ਖੜ ਗਿੱਲਾ ਪਿਆ ਖੇਤ।
ਜੀਰੀ ਮੈਂ ਖੜਿਆ ਹਲੇ ਤਾਂ ਪਾਣੀ।
ਨਹੀਂ ਆ ਬਾਹਿਆ ਵਾ ਖੇਤ ਵੀ ਦੇਖੀ, ਮੈਂ ਪੈਰ ਗੱਡ ਕੇ ਚੱਲੂਗਾ ਬੰਦਾ, ਪਾਣੀ ਖੜਿਆ ਦੇਖ ਲੈ ਵਾਹੇ ਵੇ ਖੇਤ ਮੈਂ, ਉਹ ਦੇਖੋ।
ਉਹ ਜਦ ਤਾਂ ਭਰਦੇ ਹੋਣੇ।
ਹਾਂ ਫੇਰ ਸਿਉਟੀ ਧਰਤੀ ਹੈ, ਪਾਣੀ ਰਹੂਗਾ ਮਾ। ਸੜਕ ਚੌੜੀ ਹੋ ਰਹੀ ਹੈ,
ਹੈਲੋ।
ਪਹਿਲਾਂ ਸਿੰਗਲ ਦੀ ਸੜਕ ਪਈ ਹੈ, ਚੌੜੀ ਹੋ ਰਹੀ ਹੈ। ਬਾਕੀ ਉਰਾਂ ਵੀ ਹੁਣ ਰੇਟ ਰੂਟ ਜ਼ਮੀਨ ਦਾ ਬਹੁਤ ਤੇਜ਼ੀ ਹੈ।
ਮਾੜੀ।
ਬਾਕੀ ਜ਼ਮੀਨ ਬਹੁਤ ਕੰਮ ਦੀ ਹੈ ਉਹਨਾਂ ਨੂੰ, ਚਾਹੇ ਆਲੂ ਸਬਜ਼ੀ ਭਾਜੀ ਜੋ ਮਰਜ਼ੀ ਲਾ ਲਓ ਬਈ। ਬਹੁਤ ਵਧੀਆ ਜ਼ਮੀਨ ਹੈ ਸਿਉਟੀ,
ਸਿਓਟੀ ਧਰਦੀ ਹੈ।
ਜੋ ਮਰਜ਼ੀ ਕਰ ਲਓ ਬਈ, ਜੋ ਮਰਜ਼ੀ, ਜਿਹੜੀ ਮਰਜ਼ੀ ਸਬਜ਼ੀ ਲਾ ਲਓ। ਆ ਦੇਖੋ ਸਿਉਟੀ ਧਰਤੀ ਹੈ।
ਮਾਮਾ ਆਪਣੇ ਅੜੀ ਬੰਮ ਲਾ ਰਿਹਾ, ਫੋਨ ਉਹਦਾ ਸੁੱਚ ਬੰਦ ਆ ਰਿਹਾ। ਬਹੁਤ ਦਿਨ ਹੋ ਗਏ, ਕਹਿੰਦਾ ਮੈਨੂੰ ਘੁਮਾ ਲਿਆਓ।
ਕਿਆ ਪਤਾ ਮੈਂ ਮੇਲੇ ਬਈ ਆਇਆ ਵਾ।
ਮੈਂ ਕਿਹਾ ਚੱਲ ਫਿਰ ਮੇਲੇ ਵਾ ਸੁੱਚ ਥੋੜੀ ਬੰਦ ਕਰਦਾ ਉਹ।
ਕਿਆ ਪਤਾ ਉੱਥੇ ਗਿਆ ਵਾ। ਕਿਆ ਕਰਾਂ, ਖੇੜੀ ਅੱਜ ਦੌੜਾਂ ਦੂੜਾਂ ਦੀਆਂ
ਜੇ ਉੱਪਰ
ਉੱਥੇ ਅੱਜ ਐ ਦੌੜਾਂ
ਕੱਲ ਤੀ।
ਨਹੀਂ, ਮੈਂ ਉੱਥੇ ਗਿਆ ਬੰਦਾ, ਫਿਰ ਉਹ ਸੁੱਚ ਬੰਦ ਕਰ ਕਿਆ ਹੋਇਆ।
ਕਿਆ ਪਤਾ ਘਰਾਂ ਛੱਡ ਗਿਆ ਹੋਣਾ।
ਨਹੀਂ ਨਹੀਂ ਨਹੀਂ, ਬੈਟਰੀ ਬੂਟਰੀ ਹੋਊਗੀ ਲੋ ਯਾਰ।
ਯਾਰ ਇਹਨੇ ਫੋਨ ਨਹੀਂ ਚੱਕਿਆ ਹੋਣਾ ਪਹਿਲਾਂ ਉਸਕਾ, ਤਾਂ ਉਹਨੇ ਬੰਦ ਕਰ ਦਿਆ।
ਨਾ ਨਾ, ਫੋਨ ਤਾਂ ਉਹਦਾ ਆਈ ਨਹੀਂ ਹੈ।
ਫੋਨ ਤਾਂ ਕਰੇ ਨਹੀਂ ਉਹਦਾ, ਮੇਰਾ ਤਾਂ ਖੁੱਲ੍ਹਾ ਹੀ ਰਹਾ ਟਾਈਮ।
ਓਏ ਫੋਨ ਉਹਦਾ ਵੀ ਖੁੱਲ੍ਹਾ ਹੀ ਰਹਿੰਦਾ, ਉਹ ਕਿਆ ਬੰਦ ਕਰਦਾ ਕਦੇ।
ਕੱਲ ਤਾਂ ਕਹਿ ਰਿਹਾ ਤਾਂ ਬੈਲ ਗਏ ਉਹਨਾਂ ਦੇ ਮਿਲਦਾ ਨਹੀਂ ਨਹੀਂ ਉਹ
ਆਹ ਦੇਖੋ ਸਾਹਮਣੇ ਮਾੜੀ ਗੁੱਗਾ ਮੇੜੀ
ਕਿੱਥੇ ਜਾ ਰਿਹਾ, ਇੱਧਰ ਹੀ ਖੜਾ
ਉਲਾ ਦਾ ਸਾਈਡ ਮਾ।
ਲਾਵਾਂ ਲਾਵਾਂ ਉਹ ਛਿੱਲ ਦੇ।
ਚਲੇ ਜਾਉਂਗੇ ਮੱਤੜ।
ਜਮੀ ਗਾ ਵੀ ਦੋ ਠੀਕ ਤੁਰਨਾ ਤੁਰਨਾ ਤਾਂ ਬਹੁਤ
ਹੋਰ ਤੁਰਨਾ ਔਖਾ ਬੰਦਾ ਦੇਖਦਾ, ਤੁਰਨਾ ਬਹੁਤ ਔਖਾ।
ਹਾਂ
ਦੇਖ ਮੇਰੇ ਯਾਰ ਸੋਚੇ ਘਰ ਤੋਂ ਬੰਦੇ ਕੋ ਕਮ ਤੇ ਕਮ।
ਮਾੜੀ ਜਿਹੀ ਵੜਨਾ ਜਾ ਕੇ ਫੇਰ
ਹੋਰ ਤਾਂ ਲੱਤ ਬਾਂਹ ਟੁੱਟ ਗਈ ਕਿਤੇ ਗਿਰ ਕੇ ਗਿੱਲੇ ਮਾ ਇਹ ਜਿਹਾ।
ਮੈਂ ਖੁੰਡੀ ਵੀ ਨਹੀਂ ਲਿਆਣ ਦੇ ਮੁੰਡਾ,
ਹੋਰ ਮੈਂ ਉਹ ਖੁੰਡੀ ਤੇ ਕਿੰਨੇ ਰੋਕਿਆ ਤਾ ਤੈਨੂੰ?
ਉਹ ਮੈਂ ਚੱਕੀ ਨਹੀਂ ਗਿਆ।
ਪਰ ਐਨ ਜਗ੍ਹਾ ਪੂਰੀ ਦੱਬਾ।
ਕਹਿੰਦਾ ਮੇਲਾ ਸ਼ੁਰੂ ਹੋ ਗਿਆ।
ਲਿਬੜੇ ਵਾਲੇ ਧਰਮਾ ਕਰਮਾ ਕੁੱਕਾ ਵੀਰਾ।
ਪਿੱਛੇ ਨੂੰ ਮੜਾ ਦੇਖਣ ਲੱਗਾ ਪ੍ਰੋਗਰੈਸ।
ਚੱਲ ਚੱਲ ਚੱਲ
ਚੱਲ ਚੱਲ ਚੱਲ ਚੱਲ ਚੱਲ ਚੱਲ ਚੱਲ ਚੱਲ ਚੱਲ ਚੱਲ ਚੱਲ ਚੱਲ ਚੱਲ, ਬਹੁਤ ਦੂਰ ਆ, ਬਹੁਤ ਦੂਰ ਆ, ਬਹੁਤ।
ਚੱਲ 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 ਚੱਲ।
ਦੇਖਣਾ ਬਾਬਾ, ਦੂਰ ਦਾ ਨਹੀਂ ਪਤਾ ਲੱਗਾ, ਛੇ ਨਹੀਂ ਹੋਏ ਪਤਾ ਲੱਗਾ ਵੀ ਹੋ ਲਿਆ ਕੰਮ।
ਹੂੰ
ਦੂਰ ਤਾਂ ਨਹੀਂ ਲੱਗੀ ਯਾਰ।
ਲਓ ਜੀ, ਆਹ ਖੜੇ ਆ ਇੱਧਰ ਦੇਖੋ ਮਿਲਕ ਬਦਾਮ, ਬਰਗਰ, ਬਿੱਟੂ ਚਾਟ ਭੰਡਾਰ, ਆਹ ਗੰਨੇ ਦਾ ਰਸ, 85 ਦਾ ਰਸ।
ਥੋੜੀ ਪੀ ਲਿਓ ਜੋ ਜੋ ਆਇਆ ਕੁਛ।
ਇਧਰ ਫੁੱਲ ਫਲੇਲ ਫੁੱਲਾਂ ਵਾਲਾ ਬੈਠਿਆ ਦੇਖੋ। ਆਹ ਦੇਖੋ ਇੱਧਰ ਕੱਪੜਿਆਂ ਦੀ ਸੇਲ, ਖੇਲ ਖਿਡੌਣੇ। ਇੱਧਰ ਜਲੇਬੀਆਂ ਵਾਲਾ ਆ ਗਿਆ। ਬੱਲੇ ਬੱਲੇ ਬੱਲੇ, ਜਲੇਬੀਆਂ ਹੀ ਜਲੇਬੀਆਂ, ਪਕੌੜੇ, ਲੱਡੂ ਬੇਸਣ ਦੇ। ਆ ਬੰਦਾ ਦੇਖਿਆ ਜਿਹਾ ਲਗਾ ਬੈਠਿਆ ਸਾਲਾ ਯਾਰ।
ਸਾਰੇ ਬੰਦੇ ਆਪਣੇ ਹੀ ਆ।
ਹੈਂ, ਉਹ ਬੈਠਿਆ ਜਿਹੜਾ ਕੌਣ ਹੈ ਭਲਾ? ਉਹ ਹੱਸ ਹੀ ਰਿਹਾ, ਦੰਦ ਜੇ ਕੱਢੀ ਬੈਠਿਆ।
ਅੱਗੇ ਤੇ ਮੋੜ ਲਿਆ ਟਾਊਨ ਪਤੇ, ਮੋੜ ਕੇ ਲਾਉਂਗੇ ਇੱਕ ਰਾਈਡ ਨੂੰ। ਉਹ ਉੱਥੇ ਦੇਖ
ਉਹ ਪਿੱਛੇ ਲੱਭੂ ਖੜਾ, ਰੋਕ ਲੈ।
ਕਿੱਥੇ
ਕਿੱਥੇ ਖੜਾ ਲੱਭੂ?
ਉਹ ਪਿੱਛੇ ਦੇਖ ਗੱਡੀ। ਪਾਰਟੀ ਵਾਲਾ ਬੰਦਾ ਆ ਗਿਆ, ਪਾਰਟੀ ਵਾਲਾ ਬੰਦਾ ਘੇਰ ਲੈ।
ਉਰੇ ਨੂੰ ਵੜ।
ਉਰੇ ਅੱਗੇ ਖੇਲ ਖਿਲਾਉਣੇ ਵਾਲਾ ਬੈਠਾ ਹੈਗਾ, ਉਹ ਇਹਨੂੰ ਬਾੜਦਾ।
ਦੇਖ ਤਾਂ ਸਹੀ ਕੰਮ ਦੇਖ।
ਰਸਤਾ ਤਾਂ ਠੀਕ ਹੈ। ਜਾਂ ਉਹ ਉੱਥੇ ਤੇ ਲਿਆ ਮੋੜ ਕਾ ਫਿਰ ਅੱਗੇ।
ਉਹ ਤਾਂ ਬੜੇ ਕਰਾ ਦਾ, ਮੈਂ ਕਹਿ ਰਿਹਾ ਤਾਂ ਜਗ੍ਹਾ ਹੈ ਨਹੀਂ ਅੱਗੇ।
ਮਹਾ ਚੱਲ ਹੋਣੀ ਜਗ੍ਹਾ ਯਾਰ, ਖੁੱਲਾ ਪਿਆ।
ਮੈਂ ਤੈਨੂੰ ਕਹਿ
ਤੂੰ ਆਪੇ ਤਾਂ ਕਹਿ ਰਿਹਾ ਤਾਂ ਹੈ ਨਹੀਂ ਕਹਾ ਕੁਛ ਵੀ, ਕਹਾ ਇੰਨਾ ਭਰਿਆ ਵਾ ਨਹੀਂ ਮੇਲਾ ਮੀਂਹ ਕਰਕੇ ਕਹਾ।
ਅੰਦਰ ਨਹੀਂ ਹੈ ਰਿਪੋਰਟ।
ਦੁਕਾਨਾਂ ਸਾਨੂੰ
ਉਹ ਇਹਨੇ ਲੜੀਆਂ ਲੁੜੀਆਂ ਲਾ ਕੇ ਬੰਦ ਕਰਿਆ, ਸਵਾਰਨਾ ਚਾਹੀਦਾ ਨਾ।
ਅਰਥ ਨੂੰ ਭੇਜਦੇ ਆ ਉੱਥੇ 10-10 ਰੁਪਏ ਸੁੱਟ ਜਾਂਦੇ।
ਇਹਨੂੰ ਤਾਰ ਦਿੰਦਾ ਤਾਂ ਇਹਦੇ ਨਾਲ ਤਾਂ ਮੱਥਾ ਟੇਕ ਲੈਂਦਾ।
ਲਾਵਾਂ ਮੈਂ ਲੜੀਆਂ ਜੀ ਕਿਤੇ ਨੂੰ, ਪੱਲੇ ਜੀ ਲਾ ਕੇ ਆਪੇ ਕੱਢੀ ਜਾਉਂਗੇ। ਜੜੀ ਬੂਟੀਆਂ ਖਾ ਕੇ ਭੰਗੀ ਸ਼ੰਗੀ ਉਰਾ ਰਗੜਦੇ ਆ ਕੋਈ, ਦੇਖੀ ਜੀ ਭੈਣ ਚ।
ਉਰਾ।
यस बच्चे के नाम पर भी आया है दान। सिमरन के नाम पर भी, ये भी पीर बाबा जी के नाम पर करे हैं दान। जाहर पीर बाबा जी अंतिम रात ये दान को मंजूर करा महाराज। बोलो सच्चे दरबार की जय।
ਪਾ ਬਈ ਅੱਧਾ ਕਿਲੋ ਜਲੇਬੀ ਓਏ, ਵਧੀਆ ਜੀ ਕੱਢੀ।
ਡੈੱਡ ਪਿਆ।
क्या फायदा फोन का?
जीरो होगी बैटरी।
ਹੈਂ, ਕਿਹੜੀ ਕਲਾਸ ਮੇਂ ਹੋ ਗਿਆ?
6th।
ਅੱਛਾ, ਇੱਥੇ ਹੀ ਲੱਗ ਗਿਆ ਵਾ।
ਤੈਨੂੰ ਕਿਹਾ ਵੀ ਭੇਜੀ ਜਾ ਕੇ ਮਲਿਆਣਾ।
ਉਹ ਲੈ ਲੈ ਪਤੌੜ ਪਤੂੜ। ਹੋ ਲੈ ਪਤੌੜ ਪਤੂੜ।
ਨਹੀਂ, ਨਹੀਂ, ਹਾਂ ਤੇ ਲੈ।
ਹਰਸ ਵੀ ਖਾ ਰਿਹਾ ਸਪਰਿੰਗ ਰੋਲ ਔਰ
ਫੋਨ ਕਰ ਦਿੱਤੀ ਚੋਦ ਨੂੰ।
ਚਾਊਮੀਨ ਸੀ, ਪਲੇਟਾਂ ਭਰੀ ਖੜਿਆ।
ਵਿੱਚੋਂ ਹੀ ਖਾ ਲੈਂਦਾ ਅਗਲਾ, ਅਗਲੇ।
ਫੋਨ ਕਰੀ ਜਾ, ਫੋਨ ਚੱਕਦਾ।
ਸਤਿ ਸ੍ਰੀ ਅਕਾਲ ਮਾਮਾ। ਅੱਜ ਫਿਰ ਤੇਰੀ ਮਹਾਂ ਗੈਲ ਵੀਡੀਓ ਬਣਾ ਦਈਏ ਮਹਾਂ, ਤੂੰ ਅੱਜ ਬਹੁਤ ਦਿਨਾਂ ਬਾਅਦ ਟੱਕਰਿਆ ਨਾ, ਤੂੰ ਸੁੱਚ ਬੰਦ ਆ ਰਿਹਾ ਤੇਰਾ।
ਯਾਰ, ਫੋਨ ਖਰਾਬ ਹੋ ਗਿਆ, ਸਾਲਾ ਗਿਰ ਗਿਆ।
ਹੈਂ?
ਵੀਡੀਓ ਨਹੀਂ ਗਈ।
ਮੈਂ ਤਾਂ ਕਿਹਾ ਤੈਨੂੰ, ਮੈਂ ਸੁੱਚ ਸੱਚ ਟੱਕੀ ਲਾ।
ਹਾਂ, ਬੈਲ ਬੁੱਲ ਨਹੀਂ।
ਮੈਂ ਸੁੱਚ ਬੰਦ ਹੋਣਾ ਨਾ, ਉਹ ਖਰਾਬ ਖਰੂਬ ਹੋ ਗਿਆ ਹੋਣਾ ਜਾਂ ਤਾਂ ਮੈਂ ਬੈਟਰੀ ਬੂਟਰੀ। ਹੋਰ?
ਯਾਰ, ਤਾਂ ਸਾਡੇ ਤਾਂ ਪਤਾ ਨਹੀਂ ਕਿਆ ਹੋਇਆ, ਗਿਰ ਗਿਆ ਤਾਂ ਮੇਰੇ ਤੇ।
ਅੱਛਾ।
ਕਰੇ ਰਸਤੇ ਮਾ ਦੇ
ਬੋਰ ਦਾ ਉੱਪਰ ਕੋਠੇ ਪਰੇ ਚੜ੍ਹਾ ਤੇ, ਆਹ ਕਿਆ ਕਰਿਆ? ਆਹ ਦੇਖੋ ਬਈ, ਬੋਰ ਕੋਠੇ ਪਰੇ ਚੜ੍ਹਾ ਤੇ ਆ, ਦੇਖ ਲਓ। ਥੱਲੇ ਤੇ ਜੋੜ ਕੇ ਪਾ ਗਿਆ ਬੈਂਡ, ਉੱਪਰ ਹੌਦੀ ਬਣਾਤੀ, ਹੌਦੀ ਮਾ ਦੇ ਪਾਈਪਲਾਈਨ ਮਾ ਗੇਰਿਆ ਪਾਣੀ। ਦੇਖ ਲਓ ਕਿਆ ਕਰਿਆ ਸਿਸਟਮ। ਲੈ। ਨਵੇਂ ਪਾਈਪਲਾਈਨ ਮਾ ਵੀ ਹੌਦੀ ਮਾ ਤੇ ਬਸ ਐਂ ਗਿਰੀ ਜਾਊਗਾ ਪਾਣੀ, ਹੈ।
ਲੈਵਲ ਉੱਚਾ ਕਰ ਦਿਆ, ਜਿਗੜਾ ਲੱਗਦੀ।
ਨਹੀਂ ਫਿਰ।
ਨਹੀਂ, ਉਹ ਹੋ ਗਿਆ, ਉਹਨਾਂ ਪਤਾ ਕਿਆ ਚੱਕਰ ਹੈ? ਵੀ ਲਾਈਨ ਪਰ ਨਾ ਜਿਹੜੀ ਹਵਾ ਹੈ, ਹਾਂ, ਉਹਦਾ ਲੋਡ ਨਹੀਂ ਪੈਂਦਾ ਫਿਰ, ਨਹੀਂ ਜਦ ਜਿਹੜਾ ਡਾਇਰੈਕਟ ਵਿੱਚ ਪਾਉਂਦੇ ਨਾ, ਉਹ ਪਾੜੀ ਹੋ ਜਾਂਦੀ ਗਾ।
ਨਾ, ਲਾਈਨ ਤਾਂ ਨਹੀਂ ਪੜਦੀ।
ਨਾ, ਬਸ ਸਾਡੇ ਗੱਲ ਹੋਈ ਹੈ ਨਾ।
ਬਾ ਫਿਰ ਤੇਰੇ ਕੋਲ, ਤੇਰੇ ਪਾ ਜਾਂ ਤਾਂ ਫਿਰ ਪਾਈਪਾਂ 'ਚ ਕਮੀ ਆ ਜਾਂ ਤੇਰੇ ਮਿਸਤਰੀ 'ਚ ਕਮੀ ਆ।
ਖੁੱਲਾ ਮਿਸਤਰੀ ਤਾਂ ਉਹੀ ਮਿਸਤਰੀ ਹੈ।
ਮੇਰੇ ਪਾ 6 ਸਾਲ ਹੋ ਗਏ ਦਬੀ ਨੂੰ।
ਮੇਰੇ ਪਾ ਵੀ ਤਾਂ ਹੋ ਤਾਂ ਕਈ ਸਾਲ ਗਏ।
ਕੈ ਇੰਚੀ?
5 ਇੰਚੀ ਹੈ।
5 ਇੰਚੀ ਤਾਂ ਉਹੀ ਨਹੀਂ ਲੀਕ ਹੋਣੀ ਚਾਹੀਦੀ।
ਉਹ ਲੀਕ ਤਾਂ ਨਹੀਂ ਹੁੰਦੀ, ਪਰ ਇਹ ਜਿਹੜਾ ਸੌਖਾ ਬਸ ਕਹੀ ਜਾਂਦੇ ਸੀ ਵੀ ਐਂ ਕਰ ਲਈਏ। ਹੈਂ?
ਪਾਈਪ ਕਿੰਨੇ ਵਾਲਾ ਇਹ?
ਹੈਂ?
ਪਾਈਪ ਕਿੰਨੇ ਵਾਲਾ?
ਬਾਈ ਨੂੰ ਪਤਾ, ਲਿਆਣੇ ਵਾਲਿਆਂ ਨੂੰ ਪਤਾ।
ਨਹੀਂ, ਇੱਕ ਤਾਂ ਦੇਸੀ ਪਾਈਪ ਆਂਦਾ।
ਜਿਹੜੇ, ਨਾ, ਨਾ। ਉਹ ਹੈ ਵਧੀਆ ਵਾਲੇ ਸ਼ੁਰੂ ਦੇ, ਕੋਈ ਅੱਜ ਦੇ ਡੱਬੇ।
ਉਹ ਫਿਰ ਜੋੜ ਲਾਇਆ ਕਿ ਉਹਦਾ ਵਿੱਚ ਚੜਾਇਆ, ਠੋਕਿਆ?
ਵਿੱਚ ਠੋਕੇ ਗਰਮ ਕਰਕੇ।
ਫਿਰ ਲੀਕ ਕਿੱਥੇ ਤੇ ਹੁੰਦਾ ਜੋੜ ਪਾ ਤੇ?
ਕਈ ਵਾਰ ਜੋੜ ਜੋੜ ਪਾ ਤੇ ਹੋ ਜਾਂਦਾ ਕਿਤੇ, ਜੇ ਹੁਣ ਪੁਰਾਣੀ ਉਰੇ ਐਸ ਫਾਇਦਿਆਂ ਵਾਸਤੇ ਤਾਂ। ਅੱਛਾ, ਊਂ ਵੀ ਆਦਾ ਚੱਕਰ ਵੀ ਆਪਣੇ ਮਨ ਦੀ ਕੱਢ ਲਈ ਯਾਰ ਭੜਾਸ, ਬਸ ਗੱਲ ਨਵੀਂ।
ਬਹੁਤ ਹੀ ਤੁਹਾਨੂੰ ਹੋ ਗਿਆ ਵਹਿਮ।
ਵੀ ਨਾ, ਨਾ, ਬਸ ਨਵੇਂ ਜਿਹੜਾ ਉਹ ਹੈ ਨਾ ਦਿਮਾਗ ਅੱਜ ਕੱਲ੍ਹ ਐਂ ਹੈ।
ਜਿਹੜਾ ਉਹ
ਮੈਂ ਕਿਹਾ ਮੋਟਰ ਵਾਧੂ ਹੈ, ਲੋਡ ਆ, ਉੱਪਰ ਚੱਕਣਾ, ਉਹਦੇ ਮੈਂ ਗੇਰਨਾ।
ਨਹੀਂ, ਉਹ ਜਿਹੜਾ ਫਿਰ ਮਤਲਬ ਜ਼ਿਆਦਾ ਇੰਜੀਨੀਅਰ ਬਣ ਜਾਂਦਾ ਹੈ।
ਹਾਂ, ਉਹ ਹੋਇਆ ਹੈ।
ਉਹ ਹੋਇਆ ਕੰਮ ਇਹ। ਨਹੀਂ, ਲੀਕ ਤਾਂ ਨਹੀਂ ਹੁੰਦੀ ਮਾਮੇ ਇਹ ਸੌਖੀ ਜੀ, ਲੀਕ ਨਹੀਂ ਹੁੰਦੀ ਹੈ। ਇਹਮਾ ਨਹੀਂ ਹਵਾ ਹੁਵਾ ਦਾ, ਇਹਮਾ ਕਿਆ ਹਵਾ ਦਾ? ਇਹਮਾ ਦਾ ਜਦ ਅੰਦਰ ਦੇ ਪਾਣੀ ਦਾ ਪ੍ਰੈਸ਼ਰ ਮਾਰਨਾ, ਪਾਣੀ ਨੇ ਗਾਹਾਂ ਨੂੰ ਤੁਰ ਪੈਣਾ, ਹਵਾ ਇਹ ਜੋ ਮਾ ਹਵਾ ਨਿਕਲੀ ਜਾਣੀ ਅੱਗੇ ਜਾ ਕੇ ਬਾਹਰ। ਮੇਰੇ ਪਾ 6 ਸਾਲ ਹੋ ਗਏ, 6 ਸਾਲ ਮਾ ਨਾ ਕਿਤੇ, ਹੈ ਮਾਮੇ? 6 ਸਾਲ ਹੋ ਗਏ ਮੇਰੇ ਪਾ ਦਬੀ ਨੂੰ, 5 ਇੰਚੀ ਉਹ ਹੈ। ਮਾੜਾ ਜਿਹਾ ਵੀ ਕਿਤੇ ਵੀ ਲੀਕ ਨਹੀਂ ਹੋਇਆ ਕਦੇ ਵੀ। ਆ ਢੱਕਣ ਲੱਗ ਕੇ ਵੀ ਚੱਲ ਲੀਆਂ ਦੋ ਵਾਰ, ਤਿੰਨ ਵਾਰ ਮੋਟਰ ਬੋਰ।
ਢੱਕਣ ਉੱਪਰ ਤੇ ਰੇਜਰੇ ਪਟਿਆ ਉੱਪਰ ਤੇ।
ਹਾਂ, ਹਾਂ, ਹਾਂ।
ਪਾਈਪ ਲਾਈਨ ਲੀਕ ਹੋਈ ਕਿਤੇ ਤੇ।
ਅੱਛਾ।
ਹਾਂ।
ਕੋਠੇ ਕੇ ਲੈਵਲ ਤੱਕ ਜਿੱਥੇ ਮਰਜ਼ੀ ਕੱਢ ਲੈ ਪਾਣੀ।
ਹਾਂ, ਜਿੱਥੇ ਮਰਜ਼ੀ ਕੱਢ ਲੈ, ਚਾਹੇ 5-10 ਫੁੱਟ ਹੋਰ ਉੱਚਾ ਚੱਕ ਕੱਢ ਲੈ, 5-7 ਫੁੱਟ।
ਇਹ ਐਂ ਕਰਿਆ।
ਉਹ ਐ ਪਾਈਪਲਾਈਨ ਬੰਨ੍ਹ ਕੇ ਵੀ ਅੱਗੇ ਵਿਛਾਣੀ ਹੋ ਗਈ ਉਹ ਸਿਸਟਮ।
ਉਹ ਆੜੀ ਕਹਿ ਰਿਹਾ ਤੇਰਾ ਲੰਬੜਦਾਰ ਪਾ ਜਾਣਾ, ਲੰਬੜਦਾਰ ਪਾ ਜਾਣਾ।
ਠੀਕ ਹੈ।
ਮੈਂ ਕਿਹਾ ਚੱਲ ਘੁਮਾ ਕੇ ਲਿਆ ਮੈਂ ਤੈਨੂੰ ਲੰਬੜਦਾਰ ਪਾ ਫਿਰ। ਸੁੱਚ ਬੰਦ ਆ ਰਿਹਾ ਗਾ, ਸੁੱਚ ਬੰਦ ਆ ਰਿਹਾ। ਮਹਾ ਸੁੱਚ ਬੰਦ ਤਾਂ ਫਿਰ ਮਹਾ।
ਉਹ ਆਖਦਾ ਸਭ ਮੈਂ ਜਾਣਾ ਤਾਂ ਹੁਣ ਅਸਲ 'ਚ ਸੰਗੌਲੀ ਨੂੰ, ਮੈਂ ਕਿਹਾ ਹੁਣ ਨਹੀਂ, ਅੱਜ ਨਹੀਂ ਜਾਂਦਾ। ਮੈਂ ਕਿਹਾ ਛੱਡੋ ਪਰ ਇਹਦੀ ਉਹ ਹੈ ਬੈਲ ਬੁੱਲ ਖਰਾਬ ਹੋ ਗਈ, ਪਤਾ ਨਹੀਂ ਕਿਆ ਹੋਇਆ, ਗਿਰ ਕੇ।
ਬੰਦ ਆ ਰਿਹਾ।
ਬਸ ਨਵਾਂ।
ਦੇਖੀ ਮਸੀਂ ਚੱਲਦਾ ਲੈ।
ਨਵਾਂ ਲੈ ਲੈ ਤੂੰ ਚੋਦ ਨੂੰ। ਜੇ ਸਰਵਾਊਂਗਾ 5-400 ਰੁਪਏ ਦਾ ਲੈ ਲੈਣਾ, 5-400 ਹੋਰ ਪੈ ਕੇ ਨਵਾਂ ਆ ਜਾਣਾ।
ਹਾਂ, ਹਾਂ, ਲਾਹੌਰ ਕਿਆ।
ਕਿ ਨਹੀਂ? 1000-1100 ਰੁਪਏ ਦਾ ਨਵਾਂ ਹੈ।
1100 ਦਾ ਆਉਂਦਾ।
ਹਾਂ, ਉਹੀ ਤਾਂ ਕਹਿਣਾ ਤੈਨੂੰ ਵੀ 5-400 ਨਾ ਇਹਦੇ ਲੈ ਲੈਣੇ ਠੀਕ ਕਰਨੇ ਦੇ, ਬੈਟਰੀ ਪਊਗੀ, ਆਹ ਪਊਗਾ, ਆਹ ਪਊਗਾ, ਚੱਲ ਪਾ ਕੇ 500 ਦਾ ਨੋਟ ਨਵਾਂ ਆ ਜਾਣਾ।
ਹੈਂ? ਸੁੱਚ ਤਾਂ ਖੁੱਲ੍ਹਾ, ਜ਼ੋਰ ਲਾ ਦੇਖਿਆ ਟਾਈਮ ਦੱਸਦਾ। ਉਹ ਨਹੀਂ, ਬੈਲ ਨਹੀਂ ਆਉਂਦੀ ਨਾ ਉਹ ਜਾਵੇ।
ਨੰਬਰ ਨਿਕਲਾ।